ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਆਪਣੀ ਅੱਜ ਦੀ ਗੱਲਬਾਤ ਸ਼ੁਰੂ ਕਰਾਂ, ਮੈਂ ਇੱਕ ਵਾਰ ਫੇਰ ਤੁਹਾਨੂੰ ਉਹੀ ਅਪੀਲ ਕਰ ਰਿਹਾ ਜੋ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਅੱਜ ਦੀ ਵੀਡੀਓ ਦੀ, ਤੁਸੀਂ ਦੇਖ ਹੀ ਰਹੇ ਹੋ ਕਿ ਮੇਰੀ ਆਵਾਜ਼ ਤੋਂ ਤੁਹਾਨੂੰ ਲੱਗ ਰਿਹਾ ਹੈ ਕਿ ਗਲਾ ਵੀ ਖਰਾਬ ਹੈ, ਜ਼ੁਕਾਮ ਹੈ, ਨੱਕ ਵਗ ਰਿਹਾ ਹੈ। ਤੇ ਮੈਂ ਇੱਕ ਡਾਕਟਰ ਨੂੰ ਫੋਨ ਕੀਤਾ ਜਿਹੜਾ ਮੇਰਾ ਫੈਮਿਲੀ ਡਾਕਟਰ ਹੈ। ਮੈਂ ਕਿਹਾ ਵੀ ਮੈਂ ਡਾਕਟਰ ਸਾਹਿਬ ਦਿਖਾਉਣਾ ਚਾਹੁੰਦਾ ਤੁਹਾਨੂੰ, ਕੋਈ ਜ਼ਿਆਦਾ ਪ੍ਰੋਬਲਮ, ਕਈ ਦਿਨ ਹੋ ਗਏ, ਮੈਂ ਸੋਚਿਆ ਸੀ ਬਿਨਾਂ ਡਾਕਟਰ ਦੇ ਚੱਲ ਜੂ ਕੰਮ, ਪਰ ਮੈਨੂੰ ਲੱਗਦਾ ਨਹੀਂ, ਪ੍ਰੋਗਰਾਮ ਮੇਰੇ ਇਫੈਕਟ ਹੋ ਰਹੇ ਨੇ। ਉਹ ਕਹਿਣ ਲੱਗੇ ਕਿ ਯਾਰ ਮੈਂ ਨਾ ਫਸਿਆ ਹੋਇਆ। ਇਹ ਕੱਲ੍ਹ ਦੀ ਗੱਲ ਹੈ, ਮਤਲਬ ਕਿ ਦਸ ਫਰਵਰੀ ਦੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਯਾਰ ਸ਼ੰਭੂ ਤੋਂ ਅੱਗੇ ਨਹੀਂ ਜਾਣ ਦਿੰਦੇ, ਪੁਲਿਸ ਨੇ ਰੋਕਿਆ ਹੋਇਆ, ਉੱਥੇ ਵੱਡੇ ਵੱਡੇ ਬੈਰੀਕੇਡ ਲਾਏ ਜਾ ਰਹੇ ਨੇ ਤੇ ਮੈਂ ਤਾਂ ਉੱਥੇ ਫਸਿਆ ਹੋਇਆ। ਸੋ ਪਿਆਰੇ ਦਰਸ਼ਕੋ, ਕਿਸਾਨਾਂ ਦੀ ਕਾਲ ਹੈ ਤੇਰਾਂ ਫਰਵਰੀ ਦੀ ਦਿੱਲੀ ਜਾਣ ਦੀ। ਅਜੇ ਤਿੰਨ ਕੇਂਦਰੀ ਮੰਤਰੀ ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਨੇ, ਲੇਕਿਨ ਜਿਸ ਤਰੀਕੇ ਨਾਲ ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਸਰਕਾਰ ਤਿਆਰੀ ਕਰ ਰਹੀ ਹੈ ਜਾਂ ਤਿਆਰੀ ਕਰ ਚੁੱਕੀ ਹੈ, ਮੈਨੂੰ ਤਾਂ ਹੈਰਾਨੀ ਹੋ ਰਹੀ ਹੈ ਕਿ ਕਿਸਾਨ ਸਾਡੇ ਨੇ, ਇਹ ਕਿਸਾਨਾਂ ਲਈ ਹੋ ਰਿਹਾ ਹੈ ਜਾਂ ਕਿਸੇ ਦੂਸਰੇ ਦੇਸ਼ ਦੀਆਂ, ਦੁਸ਼ਮਣ ਦੇਸ਼ ਦੀਆਂ ਫੌਜਾਂ ਨੂੰ ਰੋਕਣ ਲਈ ਹੋ ਰਿਹਾ ਹੈ, ਜਾਂ ਕੋਈ ਇਸ ਤਰ੍ਹਾਂ ਦਾ ਕੰਮ ਹੈ ਕਿ ਦਿੱਲੀ ਤੇ ਕਿਸੇ ਨੇ ਚੜ੍ਹਾਈ ਕਰਨੀ ਹੈ, ਉਹਨੂੰ ਰੋਕਣ ਲਈ ਇੰਨੀ ਫੌਜ ਬੁਲਾਈ ਹੈ। ਹਰਿਆਣੇ ਦੀ ਪੁਲਿਸ, ਅਰਧ ਸੈਨਿਕ ਜਿਹੜੇ ਬਲ ਨੇ, ਔਰ ਇੱਕ ਨਹੀਂ ਤਿੰਨ ਲੇਅਰ ਜਿਹੜੀਆਂ ਲਾ ਕੇ ਰੋਕਾਂ ਲਾਈਆਂ ਜਾ ਰਹੀਆਂ ਨੇ, ਵੱਡੇ ਵੱਡੇ ਪੱਥਰ, ਪੁਰਾਣੇ ਪੁਲ ਤੋੜ ਦੋ ਵੀ ਇੱਧਰ ਦੀ ਨਿਕਲ ਜਾ ਟਰੈਕਟਰ ਲੈ ਕੇ। ਇਹ ਹੋ ਕੀ ਰਿਹਾ? ਮੈਂ ਜਦੋਂ ਉਹਨੂੰ ਦੇਖਿਆ, ਦੇਖੋ ਸ਼ੰਭੂ ਦਾ ਬਾਰਡਰ ਉਹ ਸੀਲ ਕਰਤਾ, ਖਨੌਰੀ ਸੀਲ ਕਰਤਾ। ਖਨੌਰੀ ਇਹ ਕਿਹਾ ਵੀ ਇੱਕ ਪਾਸਿਓਂ ਜਾ ਸਕਦੇ ਤੁਸੀਂ, ਮਤਲਬ ਕਿ ਕੋਈ ਛੱਡੇ ਹੀ ਨਹੀਂ।
ਜਿੱਥੇ ਜਿੱਥੇ ਪੰਜਾਬ ਤੋਂ ਹਰਿਆਣੇ 'ਚ ਦਾਖਲ ਹੋਇਆ ਜਾ ਸਕੇ। ਮੈਂ ਫਤਿਹਾਬਾਦ ਦਾ ਦੇਖ ਰਿਹਾ ਸੀ, ਵੱਡੇ ਵੱਡੇ ਕਿੱਲਾਂ ਗੱਡੀਆਂ ਜਾ ਰਹੀਆਂ ਨੇ। ਮੰਡੀ ਡੱਬਵਾਲੀ ਪੂਰੇ ਇੱਕ ਸੌ ਪੰਜਾਹ ਨਾਕੇ ਨੇ ਹਰਿਆਣਾ ਦੇ ਵਿੱਚ, ਇੱਕ ਸੌ ਪੰਜਾਹ ਨਾਕੇ ਲਾਏ ਹੋਏ ਨੇ। ਇਕੱਲਾ ਇੱਥੇ ਨਹੀਂ, ਗਿਆਰਾਂ ਦੀ ਸਵੇਰ ਤੋਂ ਛੇ ਵਜੇ ਤੋਂ ਉੱਥੇ ਸੋਨੀਪਤ, ਝੱਜਰ, ਪੰਚਕੂਲਾ, ਅੰਬਾਲਾ, ਕੈਥਲ, ਹਿਸਾਰ, ਸਿਰਸਾ, ਫਤਿਹਾਬਾਦ, ਜੀਂਦ ਸਾਰੇ ਦੇ ਮੋਬਾਈਲ ਸੇਵਾ ਬੰਦ, ਇੰਟਰਨੈਟ ਬੰਦ। ਮਤਲਬ ਕਿ ਤੁਸੀਂ ਇੱਕ ਸੌ ਚੁਤਾਲੀ ਲਾਤੀ ਇਹਨਾਂ ਜ਼ਿਲ੍ਹਿਆਂ 'ਚ, ਤੇਰਾਂ ਫਰਵਰੀ ਬਾਰਾਂ ਵਜੇ ਤੱਕ ਇਹ ਸਾਰਾ ਕੁਝ ਬੰਦ ਰਹੂ। ਕਿਸ ਤਰ੍ਹਾਂ ਦੀ ਐਮਰਜੈਂਸੀ ਲੱਗੀ ਹੈ? ਪਰ ਦੂਜੇ ਪਾਸੇ ਇੱਕ ਹੋਰ ਉਹ ਵੀ ਹੈਰਾਨੀ ਹੈ, ਇੱਕ ਪਾਸੇ ਤਾਂ ਇਹ ਕਿੱਲ ਗੱਡੇ ਜਾ ਰਹੇ ਨੇ, ਪੱਕੇ ਪ੍ਰਬੰਧ ਕੀਤੇ ਜਾ ਰਹੇ ਨੇ, ਦੂਜੇ ਪਾਸੇ ਸੱਦਾ ਆ ਗਿਆ ਬਾਰਾਂ ਫਰਵਰੀ ਨੂੰ। ਇਹ ਕਹਿੰਦੇ ਜੀ ਤਿੰਨ ਮੰਤਰੀ ਚੰਡੀਗੜ੍ਹ ਆ ਰਹੇ ਨੇ ਕੇਂਦਰ ਤੋਂ, ਕਿਸਾਨੋ ਤੁਸੀਂ ਆਓ ਗੱਲਬਾਤ ਕਰੀਏ ਆਪਾਂ। ਯਾਨੀ ਇੱਕ ਪਾਸੇ ਤਿਆਰੀ, ਲੋਕਾਂ ਦੇ ਘਰਾਂ 'ਚ ਦਬਿਸ਼ ਦਿੱਤੀ ਜਾ ਰਹੀ ਹੈ ਤੇ ਦੂਜੇ ਪਾਸੇ ਚੰਡੀਗੜ੍ਹ 'ਚ ਮੀਟਿੰਗ ਬੁਲਾਈ ਹੈ। ਭਗਵੰਤ ਮਾਨ ਉਹ ਵੀ ਇਹ ਚਾਹੁੰਦਾ ਕਿ ਜਾਂ ਤਾਂ ਇਹਨਾਂ ਦਾ ਫੈਸਲਾ ਹੋ ਜੇ, ਨਹੀਂ ਕੈਪਟਨ ਅਮਰਿੰਦਰ ਸਿੰਘ ਉਹ ਦਿੱਲੀ ਚਲੇ ਜਾਣ, ਪੰਜਾਬ ਦੇ ਗੱਲ ਨਾ ਪੈਣ। ਤੋਂ ਜਿਹੜੀ ਦੂਜੇ ਪਾਸੇ ਸੱਚੀ ਗੱਲ ਤਾਂ ਹੈ ਵੀ ਕੇਂਦਰ ਵੀ ਇਸ ਵਾਰ ਟਕਰਾਅ ਭਾਵੇਂ ਦੇਣਾ ਕੁਛ ਨਹੀਂ ਚਾਹੁੰਦੀ, ਪਰ ਟਕਰਾਅ ਜ਼ਰੂਰ ਟਾਲਣਾ ਚਾਹੁੰਦੀ ਹੈ ਕੇਂਦਰ ਸਰਕਾਰ, ਇਹ ਵੀ ਗੱਲ ਹੈ। ਤੋ ਇਹ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮੈਂ ਸਰਵਣ ਸਿੰਘ ਪੰਧੇਰ ਦੀ ਗੱਲ ਸੁਣ ਰਿਹਾ ਸੀ, ਕਹਿੰਦਾ ਬੜੀ ਕਮਾਲ ਦੀ ਗੱਲ ਹੈ, ਇੱਕ ਪਾਸੇ ਗੱਲਬਾਤ ਦਾ ਸੱਦਾ, ਦੂਜੇ ਪਾਸੇ ਸਾਨੂੰ ਕੁੱਟਣ ਲਈ ਤਿਆਰੀਆਂ ਤੇ ਇੰਟਰਨੈਟ ਬੰਦ ਕਰਤਾ। ਇਹ ਗੱਲ ਤਾਂ ਠੀਕ ਹੈ, ਸਰਕਾਰਾਂ ਹੀ ਕਰਦੀਆਂ ਹੁੰਦੀਆਂ ਨੇ। ਹੁਣ ਤਾਂ ਤੁਹਾਨੂੰ ਵੀ ਪਤਾ ਲੱਗ ਗਿਆ। ਜਦੋਂ ਮੈਂ ਦੇਖ ਰਿਹਾ ਸੀ ਕਿ ਕਿਸਾਨ ਕਿਸਾਨ ਪੂਰੀ ਤਿਆਰੀ ਐਨ ਚੜ੍ਹਦੀ ਕਲਾ 'ਚ, ਜਿਵੇਂ ਉਹਨਾਂ ਨੇ ਘਰ ਘਰ ਜਾ ਕੇ ਫੰਡ ਇਕੱਠੇ ਕੀਤੇ, ਰਾਸ਼ਨ ਇਕੱਠਾ ਕੀਤਾ, ਯਾਨੀ ਛੇ ਮਹੀਨੇ ਦਾ ਰਾਸ਼ਨ ਟਰਾਲੀਆਂ ਮੈਂ ਦੇਖੀਆਂ, ਛੇ ਛੇ ਮਹੀਨੇ ਦਾ ਰਾਸ਼ਨ, ਲੱਕੜਾਂ, ਸਿਲੰਡਰ ਹੈ ਜੀ, ਦਾਲਾਂ, ਤਰਪਾਲਾਂ, ਆਟਾ, ਨਮਕ, ਚੀਨੀ, ਚਾਹ ਪੱਤੀ, ਮਤਲਬ ਹਰ ਜ਼ਰੂਰੀ। ਹੁਣ ਤਾਂ ਉਹਨਾਂ ਨੂੰ ਇਹ ਵੀ ਪਤਾ ਹੈ ਨਾ ਉੱਥੇ ਚਾਹੀਦਾ ਕੀ ਹੈ। ਬਜ਼ੁਰਗ ਤਿਆਰ ਹੋਏ ਫਿਰਦੇ ਨੇ, ਤਾਸ਼ ਹੀ ਕੁੱਟਣੀ ਉੱਥੇ ਕੁੱਟਾਂਗੇ, ਨੌਜਵਾਨ, ਔਰਤਾਂ, ਜਾਣੀ ਪੂਰੀ ਤਿਆਰੀ, ਟ੍ਰੇਨਡ ਹੋ ਚੁੱਕੇ ਨੇ ਫੌਜੀ ਹੁਣ, ਕਿਸਾਨ ਫੌਜੀ ਜਿਹੜੇ ਨੇ, ਕਿ ਅਸੀਂ ਇੰਨੀ ਜਲਦੀ ਨਹੀਂ ਆਉਣਾ। ਉਹ ਤਾਂ ਕਹਿੰਦੇ ਅਸੀਂ ਇਹ ਰੋਕਾਂ ਨੂੰ ਕੀ ਸਮਝਦੇ ਆ, ਸਾਡੇ ਕੋਲ ਰੋਕਾਂ ਤੋੜਨ ਦੀ ਟਰਾਲੀਆਂ ਬੜੀਆਂ ਵਧੀਆ ਇਹਨਾਂ ਨੇ। ਬਿਲਕੁਲ ਇਉਂ ਲੱਗਦਾ ਹੈ ਕਿ ਟਰਾਲੀਆਂ ਬਣਾਈ ਇਸ ਕੰਮ ਲਈ ਹੋਈਆਂ ਨੇ।
ਦੂਜੇ ਪਾਸੇ ਇਹਨਾਂ ਤੋਂ ਇੰਸਪਾਇਰ ਹੋ ਕੇ ਜਰਮਨ ਵਾਲੇ, ਫਰਾਂਸ ਵਾਲੇ, ਪਰ ਸਾਰੀ ਦੁਨੀਆ 'ਚ ਕਿਸਾਨ ਤਾਂ ਜਿੱਥੇ ਵੀ ਹੈ ਉਹ ਹੈ ਤਾਂ ਦੁਖੀ ਨਾ। ਹਾਂ, ਅਕਸਰ ਮੈਨੂੰ ਇਹ ਪੁੱਛ ਲੈਂਦੇ ਨੇ, ਯਾਰ ਕਿਸਾਨਾਂ ਨੂੰ ਹੋਇਆ ਕੀ ਹੈ, ਚਾਹੁੰਦੇ ਕੀ ਨੇ? ਉਹ ਭਾਈ ਚਾਹੁੰਦੇ ਤਾਂ ਸੀ ਜਦੋਂ ਕਾਨੂੰਨ ਵਾਪਸ ਹੋ ਜਾਂਦਾ ਉਦੋਂ ਥੋੜ੍ਹਾ ਜਿਹਾ ਸਬਰ ਕਰ ਲੈਂਦੇ। ਉਹ ਤਾਂ ਮੇਰੇ ਮਗਰ ਪੈ ਗਏ। ਉਦੋਂ ਮੈਂ ਕਿਹਾ ਸੀ ਇੰਨੀ ਕਾਹਲੀ ਨਾ ਕਰੋ, ਇਹ ਸਰਕਾਰਾਂ ਨੇ ਨਹੀਂ ਮੰਨਣਾ, ਇਹ ਅੰਡਰ ਪ੍ਰੈਸ਼ਰ ਜਿੰਨਾ ਕੁ ਮੰਨ ਗਿਆ ਮੰਨ ਗਿਆ, ਐਮਐਸਪੀ ਦੀ ਗਰੰਟੀ ਲੈ ਜਾਓ। ਇਹ ਗੱਲ ਕੱਢ ਕੇ ਦੇਖ ਲਓ ਵੀਡੀਓ। ਲੇਕਿਨ ਇਹ ਤਾਂ ਹੁਣ ਹਾਰਾ ਪਾਉਣੇ ਸੀ, ਕਿਉਂਕਿ ਇੰਨੀ ਲੰਬੀ ਲੜਾਈ ਜਿੱਤੀ ਸੀ, ਗੱਲ ਵੀ ਬਣਦੀ ਸੀ, ਘਰਾਂ 'ਚ ਜਾਣਾ ਸੀ, ਸਾਲ ਦੋ, ਦੋ ਡੇਢ ਦੋ ਸਾਲਾਂ ਤੋਂ ਬੈਠੇ ਸੀ ਉੱਥੇ, ਤੇ ਇਸ ਕਰਕੇ ਨਹੀਂ। ਵੈਸੇ ਮੰਗਾਂ ਕਿਹੜੀਆਂ ਨੇ ਅਕਸਰ ਪੁੱਛ ਲੈਂਦੇ ਨੇ, ਮੈਂ ਕੁਝ ਮੰਗਾਂ ਤੁਹਾਨੂੰ ਵੀ ਦੱਸ ਦਿੰਦਾ। ਦੇਖੋ, ਸਭ ਤੋਂ ਵੱਡੀ ਮੰਗ ਤਾਂ ਹੈ ਕਿ ਐਮਐਸਪੀ ਤੇ ਖਰੀਦ ਹੋਵੇ ਸਾਰੀਆਂ ਫਸਲਾਂ ਦੀ, ਉਹਦਾ ਕਾਨੂੰਨ ਗਰੰਟੀ ਇਹ ਹੋਵੇ ਕਿ ਜਿਹੜੀ ਐਮਐਸਪੀ ਅਨਾਉਂਸ ਕਰਦੀ ਖਰੀਦੀ ਜਾਵੇ ਫਸਲ। ਅਨਾਉਂਸ ਤਾਂ ਅਦਰਵਾਈਜ਼ ਵੀ ਕਰ ਦਿੰਦੇ ਨੇ ਤੇ ਖਰੀਦੀ ਨਹੀਂ ਜਾਂਦੀ, ਖਰੀਦਣ ਦੀ ਗਰੰਟੀ ਦੇਵੇ ਸਰਕਾਰ, ਇਹ ਸਭ ਤੋਂ ਵੱਡੀ ਕਾਨੂੰਨੀ ਗਰੰਟੀ। ਦੂਜੀ, ਜਿਹਨੂੰ ਹੁਣ ਭਾਰਤ ਰਤਨ ਦਿੱਤਾ ਹੈ ਡਾਕਟਰ ਸਵਾਮੀਨਾਥਨ, ਉਸ ਕਮਿਸ਼ਨ ਨੇ ਜੇ ਜੋ ਕਿਹਾ ਸੀ ਉਸ ਮੁਤਾਬਕ ਕੀਮਤ ਤੈਅ ਕਰੋ, ਇਹ ਦੂਜੀ ਮੰਗ ਹੈ। ਤੀਜੀ, ਉਹ ਭਾਈ ਜਿਹੜੇ ਕਿਸਾਨ ਮਜ਼ਦੂਰ ਕਰਜ਼ੇ ਹੇਠ ਦੱਬੇ ਨੇ ਉਹਨਾਂ ਦਾ ਵੀ ਕਰਜ਼ਾ ਮਾਫ ਕਰ ਦਿਓ। ਜੇ ਏਡੇ ਏਡੇ ਕਾਰਪੋਰੇਟ ਵੱਡੇ ਵੱਡੇ ਬਿਜ਼ਨਸਮੈਨਾਂ ਦਾ ਕਰ ਰਹੇ ਹੋ, ਕਰਜ਼ਾ ਮਾਫ ਕਰੋ। ਫਿਰ ਉਹ ਜਦੋਂ ਬਜ਼ੁਰਗ ਹੋ ਜਾਂਦੇ ਨੇ ਪੈਨਸ਼ਨ ਲਾਓ, ਪੈਨਸ਼ਨ ਕਿਹੜਾ ਜ਼ਿਆਦਾ ਮੰਗੇ, ਦਸ ਹਜ਼ਾਰ ਮੰਗੀ ਹੈ। ਫਿਰ ਲਖੀਮਪੁਰ ਖੀਰੀ, ਉਹ ਜਿਹੜਾ ਸਾਡਾ ਟੇਨੀ ਹੈ, ਗ੍ਰਹਿ ਮੰਤਰੀ ਹੈ, ਰਾਜ ਗ੍ਰਹਿ ਮੰਤਰੀ, ਉਹਦੇ ਛੋਕਰੇ ਨੇ ਜਿਵੇਂ ਗੱਡੀ ਚੜ੍ਹਾਈ ਸੀ, ਉੱਥੇ ਸਜ਼ਾ ਜਾਂ ਇਨਸਾਫ ਤਾਂ ਦਿਓ, ਇਹ ਉਹਨਾਂ ਦੀ ਮੰਗ ਹੈ। ਤੇ ਫਿਰ ਜਿਹੜੇ ਕਿਸਾਨ ਮੋਰਚੇ ਦੌਰਾਨ ਇਸ ਦੁਨੀਆ ਤੋਂ ਗਏ ਨੇ ਉਹਨਾਂ ਨੂੰ ਕਿਹਾ ਸੀ ਕਿ ਮੁਆਵਜ਼ਾ ਦੇਵਾਂਗੇ, ਸਰਕਾਰੀ ਨੌਕਰੀ ਦੇਵਾਂਗੇ ਪਰਿਵਾਰ ਚੋਂ ਕਿਸੇ ਨੂੰ, ਉਹ ਨਹੀਂ ਮਿਲਿਆ, ਉਹ ਦਿਓ। ਤੋ ਇਸ ਤਰ੍ਹਾਂ ਮਨਰੇਗਾ ਦੋ ਦੋ ਦਿਨ, ਮਨਰੇਗਾ ਦੀ ਦੋ ਸੌ ਦਿਨ ਦਾ ਰੁਜ਼ਗਾਰ ਹੈ, ਉਹ ਦਿਹਾੜੀ ਤਾਂ ਸਹੀ ਦਿਓ। ਅੱਜ ਕੱਲ੍ਹ ਸੱਤ ਸੌ ਰੁਪਏ ਦਿਹਾੜੀ ਦੀ ਮੰਗ ਕੀਤੀ ਹੈ। ਫਿਰ ਕਿਸਾਨਾਂ ਨੂੰ ਲੁੱਟਣ ਲਈ ਨਕਲੀ ਬੀਜ ਆ ਜਾਂਦੇ ਨੇ ਜਾਂ ਦਵਾਈਆਂ ਆ ਜਾਂਦੀਆਂ ਨੇ ਕੀਟਨਾਸ਼ਕ ਨਕਲੀ, ਉਹ ਕਿਸਾਨਾਂ ਦਾ ਕੀ ਕਸੂਰ ਹੈ? ਕੰਪਨੀਆਂ ਕਰਦੀਆਂ ਨੇ ਤੇ ਕਾਨੂੰਨ ਸਖਤ ਨਹੀਂ, ਸਖਤ ਕਾਨੂੰਨ ਬਣਾਓ। ਸੋ ਇਸ ਤਰ੍ਹਾਂ ਦੇ ਜਾਂ ਮਿਰਚਾਂ, ਹਲਦੀ, ਹੋਰ ਮਸਾਲੇ ਨੇ, ਉਹਨਾਂ ਲਈ ਵੀ ਕੋਈ ਕਮਿਸ਼ਨ ਬਣਾ ਦਿਓ। ਤੋ ਇਹ ਸਾਰਾ ਜਿਹੜਾ ਇਸ ਤਰ੍ਹਾਂ ਦੀਆਂ ਮੰਗਾਂ ਨੇ।
ਉਹ ਮੰਗਾਂ ਸਾਰੇ ਜਥੇਬੰਦੀਆਂ ਦੀਆਂ, ਕਿਸਾਨਾਂ ਦੀਆਂ, ਸਾਰੀਆਂ ਭਾਰਤੀ ਕਿਸਾਨ ਯੂਨੀਅਨ ਦੇ ਸੇਮ ਨੇ, ਭਾਵੇਂ ਆਪਸ ਚੋਂ ਇਕੱਠੇ ਨਹੀਂ। ਖੈਰ, ਹੁਣ ਇਹ ਜਿਹੜੇ ਲੜ ਰਹੇ ਨੇ, ਜਿਨ੍ਹਾਂ ਨੇ ਤੇਰਾਂ ਜਾਣ ਦਾ ਤੇਰਾਂ ਨੂੰ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ, ਉਹ ਤਾਂ ਗੈਰ ਰਾਜਨੀਤਿਕ ਜਥੇਬੰਦੀਆਂ ਨੇ, ਦਾਅਵਾ ਤਾਂ ਕਰਦੀਆਂ ਨੇ। ਦੇਸ਼ ਵਿੱਚੋਂ ਸੌ ਤੋਂ ਵੱਧ ਜਥੇਬੰਦੀਆਂ ਉਹਨਾਂ ਨਾਲ ਨੇ ਜਿਨ੍ਹਾਂ ਨੇ ਨਾਅਰਾ ਦਿੱਤਾ ਦਿੱਲੀ ਚੱਲੋ। ਪੰਜਾਬ ਵਾਲੀ ਜਗਜੀਤ ਸਿੰਘ ਡੱਲੇਵਾਲ ਵਾਲੀ ਗੈਰ ਸਿਆਸੀ ਜਿਹੜੀ ਸੰਯੁਕਤ ਮੋਰਚਾ, ਉਹਦੀ ਗੱਲ ਹੈ। ਤੇ ਬਾਕੀ ਜਿਹੜਾ ਉਦੋਂ ਲੜਾਈ ਲੜੀ ਸੀ ਸੰਯੁਕਤ ਕਿਸਾਨ ਮੋਰਚੇ ਨੇ, ਉਹਨਾਂ ਨੇ ਸੱਦਾ ਦਿੱਤਾ ਹੋਇਆ ਸੋਲਾਂ ਨੂੰ। ਸੋਲਾਂ ਨੂੰ ਕਹਿੰਦੇ ਜੀ ਆਪਾਂ ਜਿਹੜਾ ਹੈ ਭਾਰਤ ਬੰਦ ਦਾ ਸੱਦਾ ਸਾਡਾ, ਤੇ ਉਹਦੇ 'ਚ ਤੁਸੀਂ ਸ਼ਾਮਲ ਹੋਵੋ। ਵੈਸੇ ਉਹਨਾਂ ਦਾ ਵੀ ਇੱਕ ਲੀਡਰ ਕੱਲ੍ਹ ਬੋਲਿਆ, ਹਰਿੰਦਰ ਸਿੰਘ ਲੱਖੋਵਾਲ, ਉਹਨੇ ਕਿਹਾ ਕਿ ਬਾਰਾਂ ਤੋਂ ਚਾਰ ਵਜੇ ਤੱਕ ਬਿਲਕੁਲ ਭਾਰਤ ਬੰਦ, ਟ੍ਰੈਫਿਕ ਜਾਮ ਹੋਊਗਾ, ਬੱਸਾਂ ਬੰਦ ਹੋਣਗੀਆਂ, ਰੇਲਵੇ ਟਰੈਕ ਰੋਕੇ ਜਾਣਗੇ, ਟੋਲ ਪਲਾਜ਼ੇ ਮੁਫਤ ਹੋਣਗੇ, ਜਿਹੜੀਆਂ ਵੀ ਦਿੱਕਤਾਂ ਹੋਣਗੀਆਂ ਲੋਕਾਂ ਨੂੰ ਉਹਦੇ ਲਈ ਸਰਕਾਰ ਜ਼ਿੰਮੇਵਾਰ ਹੋਊਗੀ। ਜੇ ਇਹਨਾਂ ਕਿਸਾਨਾਂ ਨਾਲ ਧੱਕਾ ਕੀਤਾ ਤਾਂ ਅਸੀਂ ਦੇਖਾਂਗੇ ਦਿੱਲੀ ਜਾਣ ਨੂੰ। ਇਹ ਪੰਜਾਬ ਦੀਆਂ ਇਹਦੇ 'ਚ ਸਤਾਈ ਜਥੇਬੰਦੀਆਂ ਨੇ। ਤੋਂ ਇਸ ਤਰ੍ਹਾਂ ਉਦੋਂ ਜਿਹੜੇ ਬੱਤੀ ਜਥੇਬੰਦੀਆਂ ਵਾਲਾ ਸੀ, ਮੈਂ ਉਹਦੀ ਗੱਲ ਕਰ ਰਿਹਾ। ਮਤਲਬ ਕਿਸਾਨ ਤਾਂ ਕਈ ਪਾਸਿਓਂ ਆਪਣੇ ਆਪਣੇ ਤੌਰ ਤੇ ਲੱਗੇ ਨੇ, ਮੰਗਾਂ ਸਾਂਝੀਆਂ ਨੇ। ਜਿਵੇਂ ਇੱਕ ਹੋਰ ਹੈ ਜਿਨ੍ਹਾਂ ਨੇ ਪੰਜ ਦਿਨ ਦਾ ਮੋਰਚਾ ਲਾਇਆ ਸੀ, ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਕੱਲ੍ਹ ਕਹਿਤਾ ਕਿ ਅਸੀਂ ਚੌਵੀ ਤੋਂ ਪੱਕਾ ਮੋਰਚਾ ਚੰਡੀਗੜ੍ਹ ਚ ਲਾਉਣਾ। ਉਹ ਮੋਰਚੇ ਦੀ ਤਿਆਰੀ ਲਈ ਤੇਰਾਂ, ਚੌਦਾਂ, ਪੰਦਰਾਂ ਨੂੰ ਕਾਨਫਰੰਸਾਂ ਕਰ ਰਹੀਆਂ ਨੇ, ਚੌਦਾਂ ਨੂੰ ਸੰਗਰੂਰ ਕਰਨੀ ਹੈ, ਤੇਰਾਂ ਨੂੰ ਮੋਗੇ ਕਰਨੀ ਹੈ, ਇਹ ਤਿੰਨੇ ਕਾਨਫਰੰਸਾਂ ਚੌਵੀ ਨੂੰ ਪਹੁੰਚ ਜਾਣਾ। ਜਦੋਂ ਪੁੱਛਿਆ ਵੀ ਚੰਡੀਗੜ੍ਹ ਤਾਂ ਵੜਨ ਨਹੀਂ ਦਿੰਦੇ ਤੁਹਾਨੂੰ, ਕਹਿੰਦੇ ਦੇਖਾਂਗੇ ਮੋਹਾਲੀ ਲਾ ਦਾਂਗੇ। ਮਤਲਬ ਕਿ ਕਿਸਾਨ ਹੁਣ ਭਾਵੇਂ ਏਕਾ ਨਹੀਂ, ਲੇਕਿਨ ਚੌਵੀ ਦੀ ਇਲੈਕਸ਼ਨ ਸਾਹਮਣੇ ਦੇਖ ਕੇ ਕਿਸਾਨ ਮੈਦਾਨ 'ਚ ਆ ਗਏ ਨੇ ਔਰ ਸਰਕਾਰ, ਸੱਚਮੁੱਚ ਹੀ ਸਰਕਾਰ ਨੂੰ ਵਕਤ ਪਿਆ ਹੋਇਆ ਹੈ ਕਿਸਾਨਾਂ ਨੂੰ ਸ- ਨੂੰ ਦੇਖ ਕੇ, ਔਰ ਸਰਕਾਰ ਦੋਨੀ ਤਿਆਰੀ ਕਰ ਰਹੀ ਹੈ ਲੜਨ ਦੀ ਵੀ, ਇਹ ਨਹੀਂ ਚਾਹੁੰਦੀ ਵੀ ਦਿੱਲੀ ਜਾਣ। ਹੁਣ ਮੈਂ ਦੇਖ ਰਿਹਾ ਸੀ ਹਾਲੇ ਤੇਰਾਂ ਨੂੰ ਜਾਣਾ, ਦਸ ਤਰੀਕ ਨੂੰ ਸ਼ੰਭੂ ਬਾਰਡਰ ਬੰਦ ਕਰਕੇ ਇਹਨਾਂ ਨੇ ਰੂਟ ਦਿੱਤਾ ਨਵਾਂ। ਜਿਵੇਂ ਰਾਜਪੁਰਾ ਤੋਂ ਜੇ ਕਿਸੇ ਨੇ ਜਾਣਾ ਹੈ ਦਿੱਲੀ ਜਾਂ ਦਿੱਲੀ ਤੋਂ ਪੰਜਾਬ ਆਉਣਾ ਹੈ, ਰਾਜਪੁਰਾ, ਬਨੂੜ, ਏਅਰਪੋਰਟ ਰੋਡ, ਡੇਰਾਬੱਸੀ, ਅੰਬਾਲਾ, ਉੱਧਰ ਨੂੰ ਨਿਕਲ ਜਾਓ, ਜਾਂ ਫਿਰ ਰਾਜਪੁਰਾ, ਬਨੂੜ, ਪੰਚਕੂਲਾ, ਨਾਢਾ ਸਾਹਿਬ, ਉਹ ਰੂਟ ਦਿੱਤਾ। ਇੱਕ ਤੀਜਾ ਰੂਟ ਵੀ ਦਿੱਤਾ ਜਿਹੜਾ ਪਿਹੋਵੇ ਵਾਲਾ ਹੈ, ਰਾਜਪੁਰਾ, ਪਟਿਆਲਾ, ਪਿਹੋਵਾ, ਕੁਰੂਕਸ਼ੇਤਰ।
ਇੱਥੇ ਦੇਵੀਗੜ੍ਹ ਵਾਲੀ ਹਾਲ ਤਾਂ ਚੀਕੇ ਵਾਲਾ ਵੀ ਦੇਣਾ ਸੀ, ਉਹ ਨਹੀਂ ਦਿੱਤਾ। ਰਾਜਪੁਰਾ ਪਿਹੋਵਾ ਤੋਂ ਇੱਕ ਹੋਰ ਵੀ ਇੱਕ ਸੌ ਬਵੰਜਾ ਡੀ ਜਿਹੜੀ ਹਾਈਵੇ ਹੈ, ਉਹ ਲੈ ਲਓ। ਰੋਹਤਕ ਪਹੁੰਚ ਜਾਓ, ਰੋਹਤਕ ਤੋਂ ਤੁਸੀਂ ਦਿੱਲੀ ਚਲੇ ਜਾਓ। ਮਤਲਬ ਤਾਂ ਇਹ ਹੈ ਕਿ ਪੂਰੀ ਤਿਆਰੀ ਹੈ ਸਰਕਾਰ ਦੀ ਕਿਸਾਨਾਂ ਨੂੰ ਰੋਕਣ ਦੀ। ਕਿਸਾਨ ਜਿਹੜੇ ਨੇ ਹੁਣ ਪੂਰੀ ਤਿਆਰੀ 'ਚ ਨੇ। ਦੇਖੋ, ਗੱਲ ਬੜੀ ਸਿੰਪਲ ਹੈ, ਕਿਸਾਨ ਜੋ ਮਰਜ਼ੀ ਕਹੀ ਜਾਣ, ਜਿੰਨਾ ਚਿਰ ਉਹਨਾਂ 'ਚ ਏਕਾ ਨਹੀਂ। ਹੁਣ ਇਹੀ ਜਿਹੜੀਆਂ ਤੇਰਾਂ ਨੂੰ ਜਾਣ ਵਾਲੀਆਂ ਜਥੇਬੰਦੀਆਂ, ਸੋਲਾਂ ਨੂੰ ਭਾਰਤ ਬੰਦ ਕਰਨ ਵਾਲੀਆਂ ਜਥੇਬੰਦੀਆਂ, ਖੈਰ ਉਗਰਾਹਾਂ ਤਾਂ ਉਹਨਾਂ ਦੇ ਨਾਲ ਹੀ ਹੈ ਜਿਨ੍ਹਾਂ ਨੇ ਪੱਕਾ ਮੋਰਚਾ ਲਾਉਣਾ। ਮੰਨ ਲਓ ਸਾਰੀਆਂ ਇਕੱਠੀਆਂ ਹੋ ਕੇ ਇਹ ਕਰਨਗੀਆਂ ਤਾਂ ਇਹ ਵੱਡੀ ਸ਼ਕਤੀ ਜਿਹੜੀ ਹੈ ਉਹ ਬਣਦੀਆਂ ਨੇ। ਆਪਾਂ ਪਹਿਲਾਂ ਦਿੱਲੀ 'ਚ ਦੇਖਿਆ। ਤੋ ਇਹ ਸਰਕਾਰਾਂ ਵੀ ਕਿ ਬਹੁਤ ਵਾਰ, ਮਤਲਬ ਕਿ ਮੈਂ ਤਾਂ ਬਹੁਤ ਵਾਰ ਕਿਹਾ ਕਿ ਹਰ ਥਾਂ ਤੇ ਜਿੰਨੇ ਸ਼ਕਤੀਸ਼ਾਲੀ ਜਦੋਂ ਇਹ ਗੱਲ ਕਹਿਣ ਲੱਗੇ, ਸਵੈ ਪੜਚੋਲ ਕਰਨ ਲੱਗੇ ਨਾ, ਕਈ ਵਾਰੀ ਲੋਕਾਂ ਨੂੰ ਗੁੱਸਾ ਲੱਗਦਾ ਕਿ ਜੀ ਇਹ ਕੀ ਕਹਿ ਰਹੇ ਹੋ। ਸੱਚ ਤਾਂ ਇਹੀ ਹੈ ਕਿ ਜਿੰਨੀ ਤਕੜੀ ਕੌਮ ਇਹ ਹੈ, ਉਨੇ ਗਦਾਰ ਵੀ ਇਹਦੇ ਚ ਨੇ। ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅੰਗਰੇਜ਼ਾਂ ਦੀ ਜਿੱਤ ਨਹੀਂ ਹੋਈ, ਗਦਾਰਾਂ ਦੀ ਜਿੱਤ ਹੋਈ ਜਾਂ ਗਦਾਰਾਂ ਨੇ ਜਿੱਤ ਦਵਾਈ, ਇਹ ਕਹਿ ਲਓ। ਜਿਵੇਂ ਆਪਾਂ ਕਹਿੰਦੇ ਨੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ, ਆਮ ਆਦਮੀ ਦੀ ਪਾਰਟੀ ਦੀ ਜਿੱਤ ਹੋਈ ਜਾਂ ਅਕਾਲੀਆਂ ਤੇ ਕਾਂਗਰਸ ਦੀ ਹਾਰ ਹੋਈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣਾਤੇ ਸੀ, ਲੋਕ ਇੱਕ ਬਦਲ ਚਾਹੁੰਦੇ ਸੀ। ਬਿਲਕੁਲ ਉਸੇ ਤਰ੍ਹਾਂ ਕਿਸਾਨਾਂ ਦੇ ਵਿੱਚ ਏਕਤਾ ਨਹੀਂ ਸਰਕਾਰਾਂ ਦੇਖਦੀਆਂ ਨੇ ਔਰ ਸਰਕਾਰਾਂ ਇਸ ਦਾ ਫਾਇਦਾ ਵੀ ਉਠਾ ਸਕਦੀਆਂ ਨੇ। ਕਿਸਾਨਾਂ ਨੂੰ ਆਪਣੀ ਏਕਤਾ ਵੱਲ ਧਿਆਨ ਦੇਣ ਦੀ ਲੋੜ ਹੈ। ਖੈਰ, ਅਗਲੇ ਦਿਨਾਂ 'ਚ ਕੀ ਕੁਝ ਵਾਪਰਦਾ ਇਹ ਆਪਾਂ ਦੇਖਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।